मान्यो पुलिस कमिश्नर अमृतसर गुरप्रीत सिंह भुला साहब उन्होंने हदायतार मोहमपरा पुलिस ने एक मुकदमा नंबर दर्ज किया एफ आई आर नंबर दस ਡੇਟਡ 6/2025 ਅੰਡਰ ਸੈਕਸ਼ਨ 305 332 319 262 2308 2 bns ਐਂਡ 7 pcr ਇਹਦੇ ਚ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਕੁਝ ਲੋਕ ਇੱਕ ਦੋਸ਼ੀ ਇੱਕ ਬੰਦੇ ਦੇ ਘਰ ਜਾਂਦੇ ਆ ਜਿਹਦਾ ਨਾਮ ਹੈ ਬੋਬੀ ਜਿਹੜਾ ਕਿ ਇਸ ਮੁਕਦਮੇ ਦਾ ਮਦਈਆ ਕੰਪਲੇਨੈਂਟ ਹੈ ਉਹਨੇ ਅਸੰਦੱਸਿਆ ਕਿ ਕੁਝ ਕੁਝ ਲੋਕ ਅਣਪਛਾਤੇ ਲੋਕ ਆਏ ਸਗੇ ਤੇ ਉਹਨਾਂ ਨੇ 1,60,000 ਅ ਪਲੱਸ 5000 ਰੁਪਏ ਟੋਟਲ 1,65,000 ਉਹਦੇ ਕਰੋ ਲੈ ਕੇ ਗਏ ਜਿਨ੍ਹਾਂ ਨੇ ਆਪਣੇ ਆਪ ਨੂੰ ਸੀਆਈਏ ਸਟਾਫ ਦੇ এমਪਲੋਏ ਦੱਸਿਆ ਸੀਗਾ ਜਦ ਜਿਵੇਂ ਸਮੋਂ ਜਿਹੀ ਵੀਡੀਓ ਵਾਇਰਲ ਹੋਈ ਤੇ ਸਥਾਨਕ ਪੁਲਿਸ ਨੂੰ ਪਤਾ ਚੱਲਿਆ ਇਹਨਾਂ ਨੇ ਸਵਿਫਟਲੀ ਐਕਟ ਅਪਨ ਕਰਦੇ ਅ ਅਗਨਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ ਨੇ ਇਹ ਚਾ ਪਤਾ ਚਲਿਆ ਕਿ ਇਹਦੇ ਇੱਕ ਜਿਹੜਾ ਪੰਜਾਤ ਦੇ ਇੱਕ ਬੰਦਾ ਹੈਗਾ ਉਹ ਲੋਕਲ ਕਾਂਸਟੇਬਲ ਗੁਰਜੀਤ ਸਿੰਘ ਹੈ ਜਿਹੜਾ ਕਰੰਟਲੀ ਪੁਲਿਸ ਲੈयंस ਦੇ ਵਿੱਚ ਪੋਸਟਡ ਹੈ ਦੂਸਰਾ ਬੰਦਾ ਰਿਟਾਇਰਡ ਇਨਸਪੈਕਟਰ ਹੈਗਾ ਉਹਨਾਂ ਨਾਲ ਤੇ ਹੋਰ ਅਨਨੋਨ ਪਰਸਨ ਹੈਗੇ ਤੇ ਜਿਵੇਂ ਸਾਨੂੰ ਪਤਾ ਚਲਿਆ ਅਸੀਂ ਜਿਹੜਾ ਲੋਕਲ ਕਾਂਸਟੇਬਲ ਐਸ.ਆਈ ਹੈਗਾ ਗੁਰਜੀਤ ਸਿੰਘ ਉਹਨੂੰ ਅਸੀਂ ਅਰੈਸਟ ਕੀਤਾ ਬਾਕੀਆਂ ਨੂੰ ਅਸੀਂ ਨਾਮਜ਼ਦ ਕਰ ਲਿਆ ਹੈ ਤੇ ਜਿਹੜਾ ਗੁਰਜੀਤ ਸਿੰਘ ਐ 2024 ਦੇ ਵਿੱਚ ਤੀਜੇ ਮਹੀਨੇ ਮੈਟਲੈਂਸ ਨੇ ਵੀ ਇਹ ਦੇਖਲਾ ਕਰਪਸ਼ਨ ਐਕਟ ਦਾ ਪਰਚਾ ਦਰਜ ਕੀਤਾ ਸੀਗਾ ਤੇ ਪਨਿਸ਼ਮੈਂਟ ਤੌਰ ਤੇ ਇਹਨੂੰ ਪੁਲਿਸ ਲਾਈਨ ਹੀ ਇਹ ਇਹਨੂੰ ਪੋਸਟੇਡ ਰੱਖਿਆ ਸੀਗਾ ਤੇ ਅਸੀਂ ਜਿਹੜੀ ਮੁੱਖਪੁਰਾ ਪੁਲਿਸ ਸਟੇਸ਼ਨ ਦੀ ਪੁਲਿਸ ਹੈ ਉਹ ਹੋਰ ਵੀ ਇਨਵੈਸਟੀਗੇਟ ਕਰੀ ਕਿ ਗੁਰਜੀਤ ਸਿੰਘ ਤੇ ਤੁਰਿੰਦਰਮਉਂ ਨਾਲ ਇਹਨਾਂ ਦੇ ਹੋਰ ਜਿਹੜੇ ਅਪਲਾਈ ਤੇ ਗਏ ਆ ਉਹਨਾਂ ਨੇ ਹੋਰ ਨਾ ਕਿਤੇ ਹਨੀਆਂ ਤੋਂ ਮੀਮਾਨੀ ਅਮਿਸਰ ਪੁਲਿਸ ਕਮਿਸ਼ਨੇ ਵਚਨ ਬੰਧ ਹੈ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖੇ